ਤੇ ਸ਼ਾਮ ਨੂੰ ਚੱਲਾਂਗੇ ਜਿਮ। ਤੇ ਆਹੀ ਆਹੀ ਇੱਥੇ ਕੰਮ ਕਾਜ ਨੇ। ਹੋ ਗਈ ਡਨ। ਤੇ ਆਹ ਗੱਡੀ ਤੇ ਇਹ ਹੈਗਾ ਆ ਬੈਟਰੀ ਦੇ, ਦੇਖਿਓ। ਹੁਣ ਵਾਰੀ ਹੈਗੀ ਆਪਣੀ। ਹਾਂਜੀ, ਆਹ ਆ ਬਾਹਰ ਦਾ ਮਾਹੌਲ ਸਾਡੇ। ਤੇ ਹਾਂ ਬਾਬਿਓ, ਕਿਵੇਂ ਹੋ, ਕੀ ਹਾਲ ਚਾਲ ਹੈ? ਠੀਕ ਠਾਕ ਹੋ? ਤੇ ਅਸੀਂ ਵੀ ਠੀਕ ਠਾਕ ਹਾਂ। ਤੇ ਹੈਗੇ ਹਾਂ ਅੱਜ ਘਰ, ਤੇ ਕੰਮ ਤੇ ਕਰਨਾ ਹੀ ਪੈਂਦਾ ਭਾਵੇਂ ਘਰ ਹੋ ਤੇ ਭਾਵੇਂ ਬਾਹਰ। ਤੇ ਪਿਛਲੇ ਵੀਕ ਆਪਣੇ ਕੋ ਬਾਹਰ ਘਰੋਂ ਘਾਹ ਨਹੀਂ ਵੱਢਿਆ ਗਿਆ ਤੇ ਬਿਜੀ ਸੀਗੇ, ਤੇ ਅੱਜ ਹੈਗਾ ਟਾਈਮ ਆਪਣੇ ਕੋ ਤੇ ਵੱਢਦੇ ਹਾਂ। ਉਹ ਵਾਹਵਾ ਹੀ ਹੈ ਨਾ ਵੱਡਾ ਹੋ ਗਿਆ। ਤੇ ਉਸ ਤੋਂ ਬਾਅਦ ਜਾਵਾਂਗੇ ਯਾਰਡ, ਟਰੱਕ ਦਾ ਕੰਮ ਆ ਥੋੜ੍ਹਾ ਜਿਹਾ ਕਰਨ ਵਾਲੇ ਇੱਕ ਦੋ, ਉਹ ਕਰਕੇ ਵਾਪਸ ਆ ਕੇ ਨਹਾ ਧੋ ਕੇ ਜਾਵਾਂਗੇ ਆਪਾਂ ਗੁਰੂ ਘਰ, ਉੱਥੇ ਬਾਪੂ ਨਾਲ ਕਰਕੇ ਆਵਾਂਗੇ ਗੱਲਾਂ ਬਾਤਾਂ ਤੇ ਸ਼ਾਮ ਨੂੰ ਚੱਲਾਂਗੇ ਜਿਮ। ਤੇ ਆਹੀ ਆਹੀ ਇੱਥੇ ਕੰਮ ਕਾਜ ਨੇ ਬਸ, ਨਾਂ ਦੇ ਹੀ ਘਰ ਆ। ਟਰੱਕ 'ਤੇ ਹੁੰਦੇ ਆ, ਥੋੜ੍ਹੀ ਜਾਨ ਸੌਖੀ ਰਹਿੰਦੀ ਆ, ਤੇ ਘਰਾਂ 'ਚ ਇੱਦਾਂ ਦੇ ਨਿੱਕੇ ਮੋਟੇ ਕੰਮ ਲੱਗੇ ਰਹਿੰਦਾ ਲੱਗੇ ਰਹੀਦਾ। ਤੇ ਆ ਜਾਓ ਕਰਦੇ ਹਾਂ, ਇਹੀ ਰੂਟੀਨ ਹੁੰਦੀ ਹੈ ਇੱਥੇ ਡੇਲੀ ਦੀ। ਤੇ ਕਰਦੇ ਹਾਂ ਆਪਾਂ ਵੀ ਸ਼ੁਰੂ, ਤੇ ਨਾਲੇ ਦਿਖਾਉਂਦੇ ਹਾਂ ਤੁਹਾਨੂੰ ਕੀ ਚੱਲਦਾ ਬਾਹਰ। ਆ ਜਾਓ। ਹਾਂਜੀ, ਆਹ ਆ ਬਾਹਰ ਦਾ ਮਾਹੌਲ ਸਾਡੇ। ਤੇ ਚਿੜੀਆਂ ਚਿਉਂ ਚਿਉਂ ਲਾਈ ਆ, ਲੜਦੀਆਂ ਨੇ। ਆ ਬੂਟੀ ਜੀ ਆ, ਇੰਨੀ ਢੀਠ ਆ ਨਾ, ਇੰਨੀ ਮੈਂ ਤੇ ਦਵਾਈ ਪਾ ਛੱਡੀ ਆ। ਆ ਖੱਟੇ ਜਿਹੇ ਫੁੱਲ ਜੇ ਜਿਹੜੇ ਘਟ ਗਏ ਏਦਾਂ, ਲੇਕਿਨ ਖਤਮ ਨਹੀਂ ਹੁੰਦੀ, ਮਰਦੀ ਨਹੀਂ ਇਹ। ਬਹੁਤ ਜ਼ਿਆਦਾ ਸੀਗੀ ਪਹਿਲਾਂ, ਸਪਰੇਵਾਂ ਬਹੁਤ ਕੀਤੀਆਂ, ਦਵਾਈਆਂ ਬਹੁਤ ਪਾਈਆਂ, ਫੇਰ ਜਾ ਕੇ ਘਟੀ ਆ। ਤੇ ਇੱਕ ਆ ਪੱਖੇ ਜੇ ਜਿਹੜੇ ਆ ਚੱਲਣ ਡੇ ਹਵਾ ਵਾਲੇ, ਇਹ ਲਾਏ ਆ, ਇਹਦੇ 'ਚ ਬਤਕਾਂ ਬਹੁਤ ਆਉਂਦੀਆਂ ਨੇ ਆ ਪਾਣੀ 'ਚ ਨਾ, ਤੇ ਉਹ ਫਿਰ ਇੱਧਰ ਆ ਜਾਂਦੀਆਂ ਨੇ, ਉੱਪਰ ਤਾਂ ਚੜ੍ਹ ਆਉਂਦੀਆਂ, ਇੱਦਾਂ ਗੰਦ ਬਹੁਤ ਪਾਉਂਦੀਆਂ ਆ ਕੇ ਇੱਥੇ, ਬਿੱਠਾਂ ਮੁੱਠਾਂ ਜਿਹੀਆਂ ਕਰ ਜਾਂਦੀਆਂ। ਤੇ ਇਹਨਾਂ ਤੋਂ ਡ- ਡਰਦੀਆਂ ਨੇ ਇਹਦੇ ਤੇ ਲਾਗੇ ਲਾਗੇ ਨਹੀਂ ਆਉਂਦੀਆਂ, ਪਰੇ ਪਰੇ ਰਹਿ ਜਾਂਦੀਆਂ। ਤੇ ਮੈਂ ਹਵਾ ਜ਼ਿਆਦਾ ਹੀ ਲਾ ਛੱਡੀਆਂ ਨੇ। ਇਹ ਆਹ ਲਾ ਛੱਡੀ ਇੱਥੇ, ਇਹ ਫਿਰ ਘੁੰਮਦੀਆਂ ਜਦੋਂ ਇਹਨੂੰ ਹਵਾ ਜਿਹੀ ਆਉਂਦੀ ਆ। ਇਹ ਲਾਗੇ ਗਵਾਂਢਣ ਆ ਮੇਰੀ, ਇਹਦਾ ਘਾਹ ਦੇਖ ਲਓ, ਸਨਸ਼ੇਡ ਆਪਾਂ ਖਾਦ ਡਾਇਆ ਰੇਹ ਪੂਰੀ ਰੱਖ ਕੇ ਪਾਈ ਆ। ਤੇ ਆਪਣਾ ਕਾਲਾ ਥੋੜ੍ਹਾ ਜਿਹਾ ਡਾਰਕ। ਤੇ ਆਹ ਪਾਣੀ ਦਾ ਲਾਏ ਆਪਾਂ ਇਹਨੇ ਉੱਦਾਂ ਸਪ੍ਰਿੰਕਲ ਜਿਹੇ ਲਾਏ ਆਗੇ, ਆਟੋਮੈਟਿਕ ਆ ਪਾਣੀ ਇਹਦਾ ਚੱਲਦਾ ਟਾਈਮਰ ਟਾਈਮਰ ਤੇ ਵੈਸੇ ਮੈਂ ਵੀ ਲਾਇਆ ਆਪਣਾ, ਪਰ ਦੇਸੀ ਜੁਗਾੜ ਆ ਇਹ। ਉਹਦੇ ਤੇ ਲੱਗਦਾ ਆ, ਉਹਨੇ ਲਾਇਆ ਰੁਪਈਆ ਤਿੰਨ ਹਜ਼ਾਰ ਚਾਰ ਹਜ਼ਾਰ ਡਾਲਰ, ਅਸੀਂ ਲਾਇਆ ਆ ਅੱਸੀਆਂ ਸੌ 'ਚ ਸਾਰ ਲਿਆ। ਤੇ ਇਹ ਚਾਰ ਨੋਜ਼ਲਾਂ ਨੇ ਇਹਦੀਆਂ, ਦੋ ਪਿੱਛੇ ਦੋ ਮੂਹਰੇ। ਟਾਈਮਰ ਲਾਇਆ ਮੈਂ ਸ਼ਾਮ ਦਾ।
ਤੇ ਇਹਦੀ ਇਹ ਖਾਸੀਅਤ ਆ, ਜੇ ਬੱਦਲ ਹੋਇਆ ਬਾਹਰ, ਕਲਾਉਡੀ ਆ, ਤੇ ਇਹਨੇ ਚੌਵੀ ਆਵਰ ਜਿਹੜਾ ਆ ਡਿਲੇ ਕਰ ਦੇਣਾ, ਯਾਨੀ ਕਿ ਅਗਲੇ ਦਿਨ ਤੇ ਲੈ ਜਾਣਾ, ਸਕਿੱਪ ਕਰ ਦੇਣੀ ਇੱਕ ਦਿਨ ਦੀ। ਮੀਂਹ ਪਵੇ ਜਾਂ ਨਾ ਪਵੇ, ਇਹਨੂੰ ਬਸ ਬੱਦਲ ਚਾਹੀਦਾ। ਤੇ ਆਹ ਦੋ ਨੋਜ਼ਲਾਂ ਲਾਈਆਂ ਨੇ, ਸਾਰਾ ਕਵਰ ਕਰਦੀਆਂ ਨੇ, ਤੇ ਦੋ ਮੂਹਰੇ ਆ, ਉਹ ਸਾਰਾ ਅੱਗੇ ਕਵਰ ਕਰ ਜਾਂਦੀਆਂ। ਤੇ ਹੁਣ ਇਹਦਾ ਕਰਦੇ ਆ, ਵੱਢਦੇ ਆ ਇਹਨੂੰ, ਤੇ ਫਿਰ ਵੱਢ ਕੇ ਦੱਸਦੇ ਆ ਤੁਹਾਨੂੰ। ਆਹ ਵਾਲੇ ਇਹ ਜਦੋਂ ਘੁੰਮਦੇ ਆ ਨਾ, ਤੇ ਉਹ ਡਰਦੀਆਂ ਨੇ, ਉਹਨਾਂ ਦੇ ਲਾਗੇ ਲਾਗੇ ਨਹੀਂ ਆਉਂਦੀਆਂ, ਬਸ ਦੂਰ ਦੂਰ ਰਹਿੰਦੀਆਂ। ਇਹ ਸਾਡੇ ਗਵਾਂਢੀ ਆ। ਇਹ ਇੱਧਰ ਬੇਬੇ ਰਹਿੰਦੀ ਆ, ਇੱਧਰ ਬੇਬੇ ਬਾਪੂ ਆ। ਉਹ ਜਿਹੜੇ ਸਾਹਮਣੇ ਵਾਲੇ ਉਹ ਦੇਸੀ ਆ। ਇਹ ਸਾਡੇ ਪਿੰਡ 'ਚ ਦੇਸੀਆਂ ਦੇ ਘਰ ਪੰਜ ਸੱਤ ਮਸਾਂ ਹੀ, ਚਾਰ ਪੰਜ ਛੇ ਆ, ਬਹੁਤ ਘੱਟ ਨੇ। ਆਪਾਂ ਰਹਿੰਦੇ ਆ ਸ਼ਹਿਰੋਂ ਬਾਹਰ। ਤੇ ਵਿਊ ਚੈੱਕ ਕਰੋ ਤੁਸੀਂ, ਗੱਲਬਾਤ ਹੈਗੀ ਕਿ ਨਹੀਂ ਪੂਰੀ? ਚੈੱਕ। ਆਜੋ ਦਿਖਾਲਦੇ ਆ ਤੁਹਾਨੂੰ ਮੂਹਰਿਓਂ ਪਿੰਡ ਆਪਣਾ। ਚੈੱਕ, ਫਰਕ ਦੇਸ ਦੇਖੋ ਤੁਸੀਂ। ਜ਼ਿਮੀਂਦਾਰਾਂ ਦੇ ਮੁੰਡੇ ਆ, ਇੱਧਰ ਸਨਸ਼ੇਡ ਆ, ਇੱਧਰ ਆਪਣਾ ਡਾਰਕ ਆ। ਖੁਰਾਕਾਂ ਪੂਰੀਆਂ ਰੱਖੀ ਦੀਆਂ ਨੇ। ਯਾਰ ਆਹ ਬੂਟੇ ਪਤਾ ਨਹੀਂ ਕਿਉਂ, ਪਤਾ ਨਹੀਂ ਇਹ ਸੁੱਕਣ ਡੇ ਆ ਜਾਂ ਇਹਨਾਂ ਦੇ ਉੱਦਾਂ ਹੀ ਪੱਤੇ ਪੁੱਤੇ ਝੜਨ ਡੇ ਆ। ਇਹਨਾਂ ਦਾ ਨਹੀਂ ਕੋਈ ਹਿਸਾਬ ਕਿਤਾਬ ਜਿਹਾ ਲੱਗਣ ਡਿਆ। ਪਾਣੀ ਵਾਲਾ ਸਿਸਟਮ ਸਾਰਾ ਆਟੋ ਹੀ ਰੱਖਿਆ ਆਪਾਂ। ਆਹ ਗਾਰਬੇਜ ਵਾਲੇ ਨੇ ਵੀ ਆਉਣਾ ਅੱਜ, ਇਹ ਵੀ ਪਤਾ ਨਹੀਂ। ਆਹ ਦੇਖੋ ਕੜਾ ਕੜਾ ਹੋਇਆ ਜ਼ਿਆਦਾ ਹੀ। ਇਹ ਆ ਸਾਡਾ ਪਿੰਡ, ਸੁੰਨ ਪਈ ਆ ਪਿੰਡ 'ਚ। ਸ਼ੱਕ। ਤੇ ਇੱਧਰ ਵੀ ਲੋਕੀ ਕੰਮਾਂ ਤੇ ਗਏ ਆ, ਅਸੀਂ ਘਰੇ ਤੁਰੇ ਫਿਰਦੇ ਆ, ਸਾਨੂੰ ਕੰਮ ਹੀ ਨਹੀਂ ਮਿਲਦਾ। ਇੱਧਰ ਡੈਡ ਐਂਡ ਆ ਸਾਰਾ ਹੀ, ਇੱਧਰ ਵੀ ਡੈਡ ਐਂਡ ਆ, ਇੱਧਰ ਵੀ ਡੈਡ ਐਂਡ ਆ। ਥੋੜ੍ਹਾ ਜਿਹਾ ਅੱਠ ਦਸ ਘਰ ਇੱਧਰ ਨੇ, ਅੱਠ ਦਸ ਇੱਧਰ ਨੇ। ਤੇ ਇੱਧਰ ਮੂਹਰੇ ਸਾਹਮਣੇ ਹਾਈਵੇ ਚੱਲਦਾ ਸੈਵਨਟੀ ਫੋਰ, ਡੇਢ ਕੁ ਮੀਲ ਤੇ, ਡੇਢ ਤੋਂ ਦੋ ਮੀਲ। ਚੱਕ।
ਤੇ ਆ ਜਾਓ ਹੁਣ ਕਰਦੇ ਆ ਤੇਲ ਪਾਣੀ ਗੱਡੀਆਂ 'ਚ ਚੈੱਕ ਤੇ ਕਰਦੇ ਆ ਸਟਾਰਟ। ਧੁੱਪ ਲੱਗਦੀ ਆ, ਜੇ ਹਵਾ ਲੱਗਦੀ ਆ ਤੇ ਠੰਡਾ ਹੋ ਜਾਂਦਾ। ਆਹ ਪਤਾ ਨਹੀਂ ਕੀ ਫਿਰ ਗਿਆ ਇੱਥੇ, ਸੜ ਗਿਆ ਘਾਹ ਜਿਹਾ। ਸ਼ੱਕ। ਆਹ ਦੋ ਸਪ੍ਰਿੰਕਲ ਮੂਹਰੇ ਆ, ਇੱਕ ਆਹ ਵੇਖ ਇੱਥੇ ਤੇ ਇੱਕ ਉੱਧਰਲੇ ਪਾਸੇ ਆ। ਇਹ ਸਾਰਾ ਹੀ ਕਵਰ ਕਰ ਜਾਂਦੇ ਇੱਧਰੋਂ। ਆਹ ਵੀ ਬੂਟੇ ਦੇਖ ਇਹਦੇ ਨਾਲ ਦੇ ਜਿਹੜੇ ਉੱਦਾਂ ਨਵੇਂ ਪੱਤੇ ਵੀ ਆ ਰਹੇ ਆ, ਤੇ ਪਤਾ ਨਹੀਂ ਪਹਿਲੇ ਕਿਉਂ ਸੜ ਗਏ ਆ, ਸੜ ਗਏ ਆ ਜਾਂ ਉੱਦਾਂ ਹੀ ਰੰਗ ਹੀ ਇੱਦਾਂ ਦਾ ਹੋ ਗਿਆ ਉਹਨਾਂ ਦਾ। ਆਹ ਠੀਕ ਆ। ਬਾਕੀ ਆ ਜਾਓ ਕੱਢਦੇ ਆ ਮਸ਼ੀਨ ਬਾਹਰ ਤੇ ਦੱਸਦੇ ਆ ਤੁਹਾਨੂੰ, ਦਿਖਾਉਂਦੇ ਆ। ਆ ਜਾਓ ਇਹਦਾ ਕਰਦੇ ਆ। ਇਹ ਆ ਘਾਹ ਵੱਢਣ ਵਾਲੀ ਮਸ਼ੀਨ ਤੇ ਆ ਸਨੋ ਸਨੋ ਰਿਮੂਵਲ ਆ, ਜਦੋਂ ਸਨੋ ਪੈਂਦੀ ਆ ਤੇ ਇਹ ਆ ਸੁੱਟਦੀ ਆ ਸਨੋ, ਦੂਰ ਸੁੱਟਦੀ ਆ ਆਪਣੀ ਡਰਾਈਵੇ ਤੋਂ। ਤੇ ਸੰਦ ਸੇੜਾ ਜਿੰਨਾ ਕੁ ਚਾਹੀਦਾ ਓਨਾ ਕੁ ਰੱਖਿਆ। ਤੇ ਮਾਰੀਏ ਸੈਲਫ ਗੱਡੀ ਨੂੰ ਫਿਰ। ਤੇਲ ਠੀਕ ਹੀ ਆ, ਸਰ ਜਾਣਾ ਆਪਣਾ। ਉੱਦਾਂ ਤੇ ਪਿਆ ਆ ਦੇਖ ਵਾਧੂ, ਪਰ ਸਾਰ ਦੇਣਾ। ਇਹ ਆਪਣਾ ਹੈਗਾ ਜੀ ਹੋਂਡਾ ਦਾ, ਤੇ ਐਡਜਸਟਮੈਂਟ ਹੋ ਜਾਂਦੀ ਇਹਦੀ, ਤੁਸੀਂ ਥੱਲੇ ਰੱਖਣਾ, ਉੱਪਰ ਰੱਖਣਾ, ਜਿੰਨਾ ਵੀ ਤੁਸੀਂ ਕਰਨਾ ਹੋ ਜਾਂਦਾ। ਤੇ ਤੁਰਦਾ ਆਪ ਹੀ ਆ, ਲੇਕਿਨ ਮਗਰੋਂ ਫੜਨਾ ਕੰਟਰੋਲ ਕਰਨਾ ਪੈਂਦਾ। ਆਹ ਆ ਖਾਦ ਪਾਉਣ ਨੂੰ ਘਾਹ ਦੇ ਬਾਹਰ। ਤੇ ਆਹ ਸਪਰੇਵਾਂ ਕੀਤੀਆਂ ਸੀਗੀਆਂ ਮੈਂ, ਲੇਕਿਨ ਉਹ ਮਰਦੀ ਨਹੀਂ, ਪਤਾ ਨਹੀਂ ਕੀ ਗੱਲ, ਬਹੁਤ ਢੀਠ ਹੈਗੀ। ਆਹ ਦੇਖ ਦੋ ਗੇਲਣਾਂ ਇਹ ਪਈਆਂ, ਦੋ ਮੈਂ ਟਰੈਸ਼ ਕਰਤੀਆਂ, ਚਾਰ ਪੰਜ ਗੇਲਣਾਂ ਮੈਂ ਪਾਤੀਆਂ, ਲੇਕਿਨ ਉਹ ਨਹੀਂ ਮਰੀ ਇੰਨੀ ਢੀਠ। ਤੇ ਲਓ ਜੀ ਮਾਰਦੇ ਹਾਂ ਹੁਣ ਸੈਲਫ ਗੱਡੀ ਨੂੰ ਚੈੱਕ। ਆਵਾਜ਼ ਆਊਗੀ ਤੁਹਾਨੂੰ ਬਹੁਤ ਇਹਦੀ।
ਯਾਰ ਆਹ ਤੇ ਆਪਾਂ ਚੱਕੇ ਹੀ ਨਹੀਂ, ਇਹ ਤੇ ਵੱਢ ਦੇਣੇ ਸੀ ਇਹਨੇ। ਚੱਕ। ਬਹੁਤ ਵੱਡਾ ਹੋ ਗਿਆ। ਲਓ ਜੀ, ਇਹਨੂੰ ਫੇਰ ਉਹਦੀ ਜਗ੍ਹਾ ਤੇ ਰੱਖ ਦੇਣਾ ਜਿੱਥੋਂ ਚੱਕਿਆ ਸੀ, ਕਿਉਂਕਿ ਟਾਈਮਰ ਲੱਗਾ ਨਾ, ਫਿਰ ਉਹਨੇ ਚੱਲਣਾ ਸ਼ਾਮ ਨੂੰ। ਇਹ ਆ ਸਾਰਾ ਕਵਰ ਕਰਦਾ ਇੱਧਰ, ਫਿਰ ਇਹਨਾਂ ਨਾਲ ਵੀ ਜੋੜ ਦਈਦਾ। ਇਹ ਇੱਧਰ ਬੂਟਿਆਂ 'ਚ ਇੱਥੇ ਅਲੱਗ ਅਲੱਗ ਸੁੱਟੀ ਜਾਂਦਾ ਪਾਣੀ, ਇਹ ਫੁਹਾਰੇ ਜਿਹੇ ਛੋਟੇ।
ਦੇਖੋ ਜੀ, ਇਦਾਂ ਦਾ ਲੱਗਦਾ ਵੱਢ ਕੇ ਤੇ ਇੰਨਾ ਗੰਦ ਪੈ ਜਾਂਦਾ। ਸ਼ੱਕ ਅਜੇ ਉਧਰਲੇ ਪਾਸੇ ਵੱਢਣ ਵਾਲਾ, ਪਿੱਛੇ ਵੱਢਣ ਵਾਲਾ, ਘੰਟੇ ਸਵਾ ਘੰਟੇ ਦਾ ਕੰਮ ਆ ਇਹ। ਆਹ ਜਿਹੜੇ ਰਹਿ ਜਾਂਦੇ ਆ, ਇਹ ਫਿਰ ਉਹ ਟ੍ਰਿਮਰ ਜੇ ਨਾ ਜਿੱਦਾਂ ਰਹਿ ਜਾਂਦੀਆਂ, ਉਹਦੇ ਨਾਲ ਕੱਟਾਂਗੇ ਤੇ ਆਲੇ ਦੁਆਲੇ ਮਾਰਾਂਗੇ ਬਲੋਰ, ਆ ਸਾਰਾ ਘਾਹ ਜਿਹਾ ਸਾਈਡਾਂ ਤੇ ਕਰਾਂਗੇ। ਤੇ ਗੱਡੀ ਖੜੀ ਆ ਆ ਦੂਜੇ ਖੇਤ 'ਚ। ਚੈੱਕ। ਤੇ ਠੀਕ ਆ, ਮਿਲਦਾ ਮੈਂ ਬਾਕੀ ਦਾ ਵੱਢ ਕੇ। ਹੋ ਗਈ ਡਨ। ਤੇ ਆਹ ਗੱਡੀ ਦਾ ਗੇਅਰ ਆ, ਇਹਨੂੰ ਜਿੰਨਾ ਫੁੱਲ ਕਰ ਦੋਗੇ ਫੁੱਲ ਭੱਜਦੀ, ਮਿਲ ਨਹੀਂ ਦਿੰਦੀ ਨਾਲ। ਤੇ ਆਹ ਇਹਦਾ, ਇਹਨੂੰ ਛੱਡ ਦਾਂਗੇ ਤੇ ਇਹਨੇ ਬੰਦ ਹੋ ਜਾਣਾ ਇੰਜਣ, ਤੇ ਇੱਥੇ ਰੱਖਣੀ ਪੈਂਦੀ ਨਾਲ ਇੱਦਾਂ, ਮਿਲਿਆ ਨਹੀਂ ਜਾਂਦਾ ਨਾਲ। ਤੇ ਆਹ ਹੈਗਾ ਇਹਦਾ ਸੈਲਫ। ਤੇ ਬਸ ਹੁਣ ਜੋਬ ਆਪਣੀ ਹੋ ਗਈ ਡਨ। ਤੇ ਹੁਣ ਆ ਲਾਗੋਂ ਕੰਡੇ ਕੁੰਡੇ ਜੇ ਵੱਢਣੇ ਆ, ਵੱਢਦੇ ਆ। ਆਹ ਆ ਉਹਦਾ ਕਟਰ, ਜਿੱਦਾਂ ਆਪਾਂ ਰਹਿ ਗਿਆ ਨਾ ਨੁੱਕਰਾਂ ਤੋਂ, ਉਹ ਵੱਢਣ ਵਾਲਾ ਆ। ਇਹਦੇ ਆ ਧਾਗਾ ਜਿਹਾ ਹੁੰਦਾ ਆ, ਆਹ ਵਾਲੀ ਪਲਾਸਟਿਕ ਜੀ, ਤੇ ਇਹ ਵਿੱਚੋਂ ਕੱਢ ਕੱਢ ਪਾਈ ਜਾਈਦੀ ਇਹਦੇ ਵਿੱਚ, ਫਿਰਕੀ ਵਾਂਗੂ ਹੁੰਦਾ। ਫਿਰ ਜਿਉਂ ਜਿਉਂ ਲੋੜ ਪੈਂਦੀ ਹੈ ਵਿੱਚੋਂ ਕੱਢ ਲਈਦਾ ਜਦੋਂ ਨਿੱਕਾ ਹੁੰਦਾ ਜਾਂਦਾ। ਇਹ ਮਤਲਬ ਆਹ ਹੁਣ ਘਸ ਗਿਆ, ਇਹ ਇੰਨਾ ਚਾਹੀਦਾ ਇਹਦੇ ਜਿੰਨਾ। ਤੇ ਹੁਣ ਕੱਢਦੇ ਆ ਇਹਨੂੰ ਤੇ ਪਾਉਂਦੇ ਆ ਵੱਡਾ ਕਰਕੇ।
ਇੱਦਾਂ ਢੱਕਣ ਨਿਕਲ ਜਾਣਾ ਉੱਤੋਂ ਤੇ ਆਹ ਫਿਰਕੀ ਬਾਹਰ ਆ ਜਾਣੀ ਆ ਵੀ ਇਹਦੇ ਵਿੱਚ ਵਲੇਟਿਆ ਨਾ। ਇਹ ਹੁਣ ਇਹਦੇ 'ਚ ਇੱਦਾਂ ਕਰਕੇ ਮਾਸਾ ਲੰਮਾ ਵੀ ਕਰ ਲੈਂਦੇ ਆ ਤੇ ਕੋਈ ਚੱਕਰ ਨਹੀਂ, ਕਿਉਂਕਿ ਇਹਨੂੰ ਜਿੰਨਾ ਲੋੜ ਹੈ ਇਹਨੇ ਓਨਾ ਹੀ ਰੱਖਣਾ, ਬਾਕੀ ਨੇ ਵੱਢ ਦੇਣਾ। ਚੈੱਕ। ਤੇ ਇਹ ਹੈਗਾ ਆ ਬੈਟਰੀ ਦੇ, ਦੇਖਿਓ ਇੱਦਾਂ ਨੇ ਚੱਲਣਾ ਹੁਣ। ਬਾਬੇ ਦਾ ਤੇ ਉਹ ਕੰਮ ਆ ਵੀ ਜਿੱਦਾਂ ਨਾਈ ਕੋ ਨਹੀਂ ਜਾਂਦੇ ਮ- ਵਾਲ ਕਟਾਉਣ, ਤੇ ਫਿਰ ਜਿੱਦਾਂ ਗਿੱਚੀ ਗਾਚੀ ਚ ਉਸ ਤਰ੍ਹਾਂ ਲਾ ਦਿੰਦਾ ਜਿਹੜੇ ਰਹਿ ਜਾਂਦੇ ਆ ਵਾਲ, ਇਹ ਉਹ ਉਹ ਵਾਲਾ ਉਸ ਤਰ੍ਹਾਂ। ਇਹਨੇ ਕੱਢ ਦੇਣੇ ਆ ਖੱਤ।
ਬਾਕੀ ਬਾਕੀ ਆ ਟ੍ਰਿਮਰ ਆ, ਦੇਖ ਲਓ ਕਿਵੇਂ ਨੁੱਕਰਾਂ ਨੱਕਰਾਂ ਚ ਐਂ ਕੱਢ ਦਿੰਦਾ। ਚੈੱਕ, ਇਦਾਂ ਖੱਤ ਕੱਢਦਾ ਜਿੱਦਾਂ ਨਾਈ ਕੱਢਦੇ ਨਾ ਆਪਣੇ ਪਿੰਡਾਂ 'ਚ ਬੈਠੇ ਹੁੰਦੇ ਖੋਖਿਆਂ ਜਿਹਿਆਂ 'ਚ। ਬਾਕੀ ਦੇਖ, ਲੁੱਕ ਲਾਈਕਸ ਗੁੱਡ। ਗਵਾਂਢੀ ਵੀ ਵੱਢੀ ਜਾਂਦੇ ਵੇਖ ਕੇ। ਚੈੱਕ, ਪੂਰਾ ਬਣਾਤਾ ਜੁਗਾੜ। ਚਿੜੀਆਂ ਚੂਕਦੀਆਂ। ਬਾ ਮੂਹਰੇ ਰਹਿ ਗਿਆ ਹੁਣ ਉਹ ਬਲੋਰ ਜਿਹਾ ਮਾਰਨਾ ਡਰਾਈਵੇ ਤੇ, ਤੇ ਕਲੀਨਿੰਗ ਕਰਕੇ ਤੇ ਫੇਰ ਆਪਾਂ ਵਿਹਲੇ, ਫੇਰ ਚੱਲਦੇ ਆਂ ਯਾਰਡ ਨੂੰ। ਆ ਪਾਈਪ ਜੇ ਵਾਪਸ ਰੱਖਣੇ ਆ ਜਿੱਥੇ ਜਿੱਥੇ ਸੀਗੇ, ਉਹ ਇਕੱਠੇ ਕਰ ਲਏ ਆ। ਮਸ਼ੀਨ ਚੱਲਦੀ ਰਹੀ ਨਾ ਤੇ ਚੱਕ ਕੇ ਇੱਥੇ ਰੱਖਤੇ, ਤੇ ਇਹ ਹੁਣ ਵਾਪਸ ਆਪੋ ਆਪਣੀ ਜਗ੍ਹਾ ਤੇ ਰੱਖਣੇ ਆ। ਤੇ ਫਿਰ ਮੂਹਰੇ ਬਲੋਰ ਮਾਰ ਕੇ ਫਿਰ ਮਾੜਾ ਜਿਹਾ ਯਾਰਡ ਨੂੰ ਜਾਣਾ, ਉੱਥੇ ਟਰੱਕ ਦਾ ਹੈਗਾ ਕੰਮ ਅੱਧੇ ਕੁ ਘੰਟੇ ਦਾ, ਉਹ ਕਰਕੇ ਫਿਰ ਘਰੇ ਆ ਕੇ ਨਹਾ ਧੋ ਕੇ ਚੱਲਦੇ ਆ ਦੁਪਹਿਰ ਨੂੰ ਗੁਰੂ ਘਰੇ ਤੇ ਸ਼ਾਮ ਨੂੰ ਜਿਮ। ਤੇ ਆਹ ਆ ਬਲੋਰ, ਏਅਰ ਬਲੋਰ, ਇਹ ਇਹਦੀ ਬੈਟਰੀ ਹੈ, ਸਾਰਾ ਕੁਝ ਬੈਟਰੀ ਦੀ ਆਪਣੇ ਕੋਲ, ਬਸ ਉਹ ਮਸ਼ੀਨ ਹੀ ਗੈਸ ਤੇ ਹੈਗੀ। ਆਹ ਛੋਟੀ ਜਿਹੀ ਬੈਟਰੀ ਅੰਦਰ ਚਾਰਜ ਲਾ ਛੱਡੀ ਦੀ ਹੈ, ਇਹ ਪਾ ਕੇ ਤੇ ਇੱਦਾਂ ਹੀ ਸਫਾਈ ਕਰਦਾ। ਹਾਂਜੀ, ਇਹਦੀ ਆਵਾਜ਼ ਆਊਗੀ ਮਾੜੀ ਜੀ, ਪਰ ਇਹ ਕਲੀਨਿੰਗ ਐ ਕਰਦਾ। ਹੁਣ ਵਾਰੀ ਹੈਗੀ ਆਪਣੀ ਕਲੀਨਿੰਗ ਦੀ। ਆਹ ਦੇਖ ਕਿੰਨਾ ਗੰਦ ਪਾਇਆ, ਘਾਹ ਹੋ ਗਿਆ, ਹੋ ਹੀ ਬੜਾ ਵੱਡਾ ਗਿਆ ਸੀ। ਆਹ ਦੇਖ, ਤੇ ਹੁਣ ਇਹ ਉੱਤੇ ਪਿਆ ਰਹਿੰਦਾ, ਸੁੱਕ ਜਾਂਦਾ, ਖਾਦ ਖੂਦ ਦਾ ਕੰਮ ਦੇਈ ਜਾਂਦਾ। ਤੇ ਹੁਣ ਕਰਦੇ ਆ ਕਲੀਨ ਤੇ ਦਿਖਾਲਦੇ ਫਿਰ ਤੁਹਾਨੂੰ ਕਲੀਨ ਕਰਕੇ। ਇਹਦੀ ਆਵਾਜ਼ ਹੀ ਆਉਂਦੀ ਆ।
ਇਦਾਂ ਹੀ ਸਾਈਡਾਂ ਨੂੰ ਕਰ ਦੇਣਾ ਹੁੰਦਾ। ਇਹ ਆਪਣੇ ਪੰਜਾਬ ਵਾਂਗੂ ਨਹੀਂ ਵੀ ਗੰਦ ਪਾ ਕੇ ਜਿੱਥੇ ਮਰਜ਼ੀ ਤੁਰ ਜਾਓ ਉੱਥੇ ਤੈਨੂੰ। ਭਾਵੇਂ ਘਰ ਸਾਡਾ ਹੀ ਆ, ਪਰ ਸਾਫ਼ ਰੱਖਣਾ ਪੈਣਾ ਮੂਹਰੇ। ਲਓ ਜੀ, ਇਦਾਂ ਦੀ ਹੋ ਗਈ ਇਹਦੀ ਕਲੀਨਿੰਗ। ਆ ਗਾਰਬੇਜ ਵਾਲੇ ਆਏ ਹੀ ਨਹੀਂ ਅਜੇ। ਆਹ ਰਹਿ ਗਿਆ ਮਾੜਾ ਜਿਹਾ। ਚਲੋ ਜੀ, ਗੁੱਡ ਹੋ ਗਿਆ। ਕੋਈ ਨਹੀਂ ਹੈਗਾ ਪਿੰਡ 'ਚ, ਇਕੱਲੇ ਹੀ ਲੱਗੇ ਆਪਾਂ। ਹਾਂਜੀ, ਕਿਵੇਂ ਹੋ, ਕੀ ਹਾਲ ਚਾਲ ਆ? ਟਾਈਮ ਹੋ ਗਿਆ ਜਿੰਮ ਦਾ ਤੇ ਖਿੱਚਤੀ ਤਿਆਰੀ ਜਿੰਮ ਦੀ ਆਪਾਂ, ਤੇ ਲਾ ਕੇ ਆਉਂਦੇ ਆ ਘੰਟਾ ਜਿੰਮ 'ਚ ਵੀ ਤੇ ਫੇਰ ਆਪਾਂ ਵਿਹਲੇ। ਜਾੜ 'ਚ ਜਾਏ ਸੀਗੇ, ਉੱਥੇ ਵੀਡੀਓ ਬਣਾਈ ਨਹੀਂ, ਗੁਰੂ ਘਰ ਜਾ ਨਹੀਂ ਹੋਇਆ, ਕੰਮ ਪੈ ਗਿਆ ਤੇ ਮੁੜ ਕੇ ਘਰੇ ਹੀ ਕੰਮਾਂ ਕਾਰਾਂ 'ਚ ਉਲਝ ਗਏ। ਚੱਕ ਗਰਮੀ ਹੋ ਗਈ ਦੁਪਹਿਰ ਜੀ ਤੋਂ ਬਾਅਦ। ਆ ਜਾਓ, ਬਾਕੀ ਚੱਲਦੇ ਆ ਜਿੰਮ 'ਚ, ਦੇਖਦੇ ਆ ਕੀ ਹੁੰਦਾ, ਆਉਂਦੇ ਆ ਨਾਲ ਦੇ ਕਿ ਨਹੀਂ, ਕਹਿੰਦੇ ਤੇ ਹੈ ਹੀ ਆਵਾਂਗੇ। ਆ ਜਾਓ, ਮਿਲਦੇ ਆ ਜਿੰਮ 'ਚ। ਲਓ ਜੀ, ਜਿੰਮ ਅਸੀਂ ਪਹੁੰਚ ਗਏ ਆ ਤੇ ਆਹ ਸਾਡਾ ਜਿੰਮ ਆ, ਵਾਸਾ ਫਿਟਨੈਸ।
ਤੇ ਇੰਨੀ ਸੰਗਤ ਹੁੰਦੀ ਇੱਥੇ, ਤੇ ਨਾਲ ਦੇ ਮੇਰੇ ਅਜੇ ਆਏ ਨਹੀਂ ਆ। ਬੀਬੀ ਦਾ ਕੁਝ ਰਹਿ ਗਿਆ ਵਿੱਚ। ਚੈੱਕ। ਆ ਜਾਓ, ਬਾਕੀ ਚੱਲਦੇ ਆ ਅੰਦਰ, ਦੇਖਦੇ ਆ ਕੀ ਚੱਲਣ ਡਿਆ। ਹਾਂ ਵੀ ਮਿੱਤਰੋ, ਆ ਗਏ ਆਪਾਂ ਜਿਮ 'ਚ ਤੇ ਕਰਦਾ ਸ਼ੁਰੂ। ਆ ਇੰਕਲਾਈਨ ਤੇ ਲੱਗੀ ਨਹੀਂ ਸਾਡੇ ਕੋਲ, ਸੇਮ weight ਤੇ ਬੈਂਚ ਪ੍ਰੈਸ ਲਾਵਾਂਗੇ ਨਾਲ ਭਾਜੀ ਦੀ ਹੈਲਪ, ਤੇ ਬਾਈ ਪਿੱਛੇ ਬਣਾਉਂਦਾ ਵੀਡੀਓ। ਆ ਜਾਓ, ਦੇਖਦੇ ਆ। ਲਾ ਇਹ ਹੈਗੀ ਆ ਦੋ ਸੌ ਪੱਚੀ ਪਾਉਂਡ, ਦੋ ਸੌ ਪੱਚੀ ਪਾਉਂਡ।
ਸ਼ਾਬਾਸ਼ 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 ਸ਼ਾਬਾਸ਼, ਬਹੁਤ ਵਧੀਆ।
ਇਹ ਹੈਗਾ ਆ ਸੌ ਕੇਜੀ ਦੇ ਦੋ ਜਾਂ ਤਿੰਨ ਰੈਪ ਲਾ, ਤਿੰਨ ਕੁ ਰੈਪ ਲਾ ਲਓ, ਵਧੀਆ ਲੱਗੇ। ਚੌਥੇ ਤੇ ਭਾਈ ਦੀ ਹੈਲਪ ਲੈਣੀ ਪਈ ਬਸ।